ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਆਪਣੇ ਕੋਲ ਬਿਲਕੁਲ z-black ਕੱਟੀ ਆ ਸੇਲ ਵਾਸਤੇ। ਤਿੰਨ ਮੱਝਾਂ ਨੇ, ਇੱਕ ਮੱਝ ਦੀ ਆਪਾਂ ਚਵਾਈ ਵੀ ਦਿਖਾਵਾਂਗੇ, ਦੂਜੇ ਸੂਏ ਝੋਟੀ ਆ। ਇਹ ਦਸ ਤਰੀਕ ਨੂੰ ਕੱਲ੍ਹ ਦਿਨੇ ਆਈਆਂ ਸ਼ਾਮ ਨੂੰ ਆਪਣੇ ਕੋਲੇ, ਦੋ ਮੱਝਾਂ ਦੇ ਇੱਕ ਕੱਟੀ। ਕਾਫੀ ਟਾਈਮ ਬਾਅਦ ਕੱਟੀ ਆਈ ਆਪਣੇ ਕੋਲ, ਤਿੰਨ ਚਾਰ ਮਹੀਨੇ ਹੋ ਗਏ ਹੋਣਗੇ ਕੱਟੀ ਆਈ ਨੂੰ। ਬਿਲਕੁਲ z-black ਆ, ਕਿਤੇ ਕੋਈ ਵਾਲ ਚਿੱਟਾ ਨਹੀਂ ਹੈਗਾ ਇਹਦੇ। ਕਰਨ ਬੁੱਲ ਦੀ ਕੱਟੀ ਆ ਇਹ, ਕਰਨ ਬੁੱਲ ਦੇ ਸੀਮਨ ਦੀ ਕੱਟੀ ਆ ਇਹ। ਸਾਂਭ ਸੰਭਾਲ 'ਚ ਥੋੜ੍ਹੀ ਜਿਹੀ ਘੱਟ ਸੀਗੀ ਇਹ, ਤੇ ਲੇਵੇ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਝੋਲੀ ਕਿੱਥੋਂ ਤੱਕ ਜਾ ਰਹੀ ਹੈ ਕੱਟੀ ਦੀ। ਤੇ ਥਣਾਂ ਦਾ ਸਪੇਸ ਵੀ ਇਹਦਾ ਚਾਰ ਚਾਰ ਉਂਗਲਾਂ ਦਾ ਛੋਟੀ ਹੁੰਦੀ ਦਾ ਹੀ ਪਿਆ। ਦਸ ਗਿਆਰਾਂ ਕੁ ਮਹੀਨਿਆਂ ਦੇ ਲਗਭਗ ਕੱਟੀ ਆ। ਤੀਹ ਹਜ਼ਾਰ ਰੁਪਇਆ ਰੇਟ ਆ ਇਹਦਾ ਕੱਟੀ ਦਾ। ਜਿਸ ਕਿਸੇ ਵੀ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਝੋਲੀ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਸੂਣ ਤੱਕ ਹੋਣੀ ਜਾ ਰਹੀ ਆ। ਥਣ ਵੀ ਤੁਸੀਂ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਬਣੂ ਕੱਟੀ ਦਾ। ਤੇ ਨਾਲ ਇਹਦੇ ਮੱਝਾਂ ਆਈਆਂ ਸੀਗੀਆਂ, ਦੋ ਮੱਝਾਂ ਦੀ ਆਪਾਂ ਡਿਟੇਲ ਤੁਹਾਨੂੰ ਫੇਰ ਦੱਸਾਂਗੇ। ਤੇ ਉਹ ਵੀ ਹਜੇ ਆਪਣੇ ਕੋਲ ਆਈਆਂ ਨੇ, ਸਫ਼ਰ 'ਚੋਂ ਥੋੜ੍ਹੀਆਂ ਟੁੱਟ ਰਹੀਆਂ ਨੇਗੀਆਂ। ਇਹ ਦੋ ਮੱਝਾਂ ਨੇਗੀਆਂ, ਇਹ ਦੂਜੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਸੱਤ ਅੱਠ ਦਿਨਾਂ ਦੀ ਸੂਈ ਥੱਲੇ ਤਿਆਰ ਆ। ਇੱਕ ਇਹ ਝੋਟੀ ਆ ਗਈ, ਚੌਥਾ ਦਿਨ ਅੱਜ ਇਹਨੂੰ ਸੂਈ ਨੂੰ, ਗਿਆਰਾਂ ਕਿਲੋ ਦੁੱਧ ਤਿਆਰ ਆ ਕੰਡੇ ਵਾਲਾ, ਬੋਲੇ 'ਚੋਂ ਖਾਲੀ ਹੁੰਦੀ ਦੇ। ਇੱਕ ਇਹ ਮੱਝ ਝੋਟੀ ਆ, ਇਹਦੀ ਆਪਾਂ ਪੂਰੀ ਚਵਾਈ ਦੀ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ। ਉਹਨਾਂ ਮੱਝਾਂ ਦੀ ਜਿਹੜੀ ਪਿੱਛੇ ਦਿਖਾਈਆਂ ਤੁਹਾਨੂੰ ਦੋ, ਉਹਨਾਂ ਦੀ ਆਪਾਂ ਡਿਟੇਲ ਹਜੇ ਫੇਰ ਦੱਸਾਂਗੇ ਪੂਰੀ। ਆਪਣੇ ਕੋਲ ਜੇ ਇੱਕ ਰਾਤ ਹੀ ਕੱਟੀ ਆ ਉਹਨਾਂ ਨੇ। ਇਹ ਥੋੜ੍ਹੀ ਸਾਈਡ ਜ਼ਰੂਰ ਰੱਖਦੀ ਅੰਦਰਲੀ ਮੱਝ। ਦੁੱਧ ਬਿਲਕੁਲ ਬਰੋਬਰ ਆ ਤੇ ਮਹੀਨੇ ਦੇ ਲਗਭਗ ਸੂਈ ਵੀ ਹੋ ਗਈ ਉਹ। ਇਹ ਪੂਰਾ ਖੁੱਲ੍ਹਾ ਕਰਦਾ ਇਹਦਾ, ਮਗਰ ਇਹਦੇ ਕੱਟਾ ਗਾ, ਬੱਚਾ ਛੱਡਤਾ ਆਪਾਂ। ਤੁਹਾਨੂੰ ਚਵਾਈ ਦਿਖਾਵਾਂਗੇ ਪੂਰੀ। ਉਰਲਾ ਥਣ ਸਾਈਡ ਜ਼ਰੂਰ ਥੋੜ੍ਹੀ ਜਿਹੀ ਚੱਕਦੀ ਆ, ਪਰ ਦੁੱਧ ਬਿਲਕੁਲ ਬਰੋਬਰ ਆ। ਵੀਡੀਓ ਆਪਾਂ ਥੋੜ੍ਹੀ ਜਿਹੀ ਰੋਕਾਂਗੇ ਕਿਉਂ ਬੱਚਾ ਚੁੰਘਣ ਤੇ ਫਿਰ ਟਾਈਮ ਲੱਗ ਜਾਂਦਾ ਦੁੱਧ ਲਾਉਣ ਤੇ, ਤਾਂ ਵੀਡੀਓ ਲੰਮੀ ਹੋ ਜਾਂਦੀ, ਅਪਲੋਡ ਕਰਨੀ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਆ। ਦੂਜਾ ਸੂਆ ਇਹਦਾ, ਪੂਛ ਜ਼ਰੂਰ ਥੋੜ੍ਹੀ ਜਿਹੀ ਚਿੱਟੀ ਇਹਦੀ। ਬਾਕੀ ਜਿਹੜੀਆਂ ਦੋ ਮੱਝਾਂ ਤਾਜ਼ੀਆਂ ਸੂਈਆਂ ਨੇ, ਉਹਨਾਂ ਦੀ ਆਪਾਂ ਇੱਕ ਦੋ ਦਿਨਾਂ ਤੱਕ ਜੇ ਨਾ ਵਿਕੀਆਂ ਤਾਂ ਡਿਟੇਲ ਦਿਖਾਵਾਂਗੇ ਤੁਹਾਨੂੰ। ਹੁਣ ਵੀ ਆਪਾਂ ਵੀਡੀਓ 'ਚ ਦਿਖਾ ਰਹੇ ਹਾਂ, ਜਿਵੇਂ ਮੱਝ ਹੁਣ ਪਸਮ ਕੇ ਝੋਟੀ ਚਾਰੇ ਥਣ ਬਰੋਬਰ ਕਰ ਗਈ ਤੇ ਉਰਲਾ ਥਣ ਵੀ ਬਿਲਕੁਲ ਪਰਲੇ ਥਣ ਦੇ ਬਰੋਬਰ ਹੀ ਕਰ ਗਈ। ਬਾਕੀ ਤੁਹਾਨੂੰ ਆਪਾਂ ਚਵਾਈ ਦਿਖਾਵਾਂਗੇ, ਮੂਹਰਲੇ ਥਣਾਂ ਦੀ ਮੂਹਰੇ, ਮਗਰਲੇ ਥਣਾਂ ਦੀ ਮਗਰ ਦਿਖਾਵਾਂਗੇ। ਇੱਕੋ ਜਿਹਾ ਦੁੱਧ ਆ, ਕੋਈ ਦੁੱਧ ਨਹੀਂ ਘੱਟ ਵੱਧ ਹੈਗਾ। ਥੋੜ੍ਹੀ ਜਿਹੀ ਬਾਲਟੀ 'ਚ ਪਾਣੀ ਪਾਉਣਾ ਭੁੱਲ ਗਏ ਆਪਾਂ, ਤਾਂ ਹੀ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਕੈਮਰਾ ਸੈੱਟ ਕਰਕੇ ਵੀਡੀਓ ਚਲਾਉਂਦਿਆਂ ਨੂੰ। ਮਗਰ ਇਹਦੇ ਕੱਟਾ ਗਾ, ਇੱਕ ਕੱਟੀ ਆ ਸੇਲ ਬਾਤ, ਜਿਹਦੇ ਆਪਾਂ ਸ਼ੁਰੂ ਤੋਂ ਡਿਟੇਲ ਦਿਖਾਈ ਆ। ਤੀਹ ਹਜ਼ਾਰ ਰੁਪਏ ਰੇਟ ਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਇਹਦਾ ਮੱਝ ਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ 'ਤੇ ਨੰਬਰ ਚੱਲ ਰਿਹਾ, ਕੰਟੈਕਟ ਤੁਸੀਂ ਕਰ ਸਕਦੇ ਹੋ।
ਬਾਲਟੀ ਬਿਲਕੁਲ ਖਾਲੀ ਕਰਤੀ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਗਿਆਰਾਂ ਕਿਲੋ ਦੁੱਧ ਠੰਡਾ ਪੈ ਜਾਂਦਾ ਚ ਬਾਲਟੀ 'ਚ ਆਪਣੀ 'ਚ। ਚਲੋ ਨਰਮ ਚਵਾਈ ਕਰਕੇ ਥੋੜ੍ਹੀ ਝੱਗ ਵੱਧ ਚੜ੍ਹ ਜਾਂਦੀ ਆ। ਬਿਲਕੁਲ ਨਰਮ ਚਵਾਈ ਆ, ਕੋਈ ਛਰਲਾ ਨਹੀਂ। ਕੋਈ ਵੀ ਵੀਰ ਜਾਂ ਭੈਣ ਆਸਾਨੀ ਨਾਲ ਚਵਾਈ ਕਰ ਸਕਦੇ ਆ ਮੱਝ ਦੀ। ਕਾਫੀ ਟਾਈਮ ਹੋ ਗਿਆ ਆਪਾਂ ਨੂੰ ਮੱਝਾਂ ਦੀ ਵੀਡੀਓ ਪਾਈ ਨੂੰ, ਤੇ ਪੰਦਰਾਂ ਦਿਨ ਦੇ ਲਗਭਗ ਵੀਡੀਓ ਬਣਾਈ ਨੂੰ ਆਪਾਂ ਨੂੰ ਘੱਟੋ ਘੱਟ ਪੰਦਰਾਂ ਦਿਨ ਦੇ ਲਗਭਗ ਹੋ ਹੀ ਗਿਆ। ਤੇ ਆਪਾਂ ਇਹ ਵੀਡੀਓ ਤਾਂ ਹੀ ਅਪਲੋਡ ਕਰ ਰਹੇ ਹਾਂ। ਤੇ ਚਲੋ ਕੱਟੀ ਆਈ ਸੀ ਆਪਣੇ ਕੋਲੇ, ਤੇ ਚਲੋ ਜਿਸ ਕਿਸੇ ਵੀਰ ਨੇ ਲੈਣਾ ਕੱਟੀ, ਕਾਫੀ ਵੀਰ ਮੰਗਦੇ ਸੀ, ਹੁਣ ਆਪਣੇ ਧਿਆਨ 'ਚ ਵੀ ਨਹੀਂ ਆ ਰਿਹਾ। ਤੇ ਰੋਜ਼ ਪਿੱਛੇ ਜੇ ਕਦੇ ਫੋਨ ਵੀ ਆਉਂਦਾ ਕੱਟੀਆਂ ਦਾ, ਚਲੋ ਆਪਾਂ ਤਾਂ ਹੀ ਵੀਡੀਓ ਅਪਲੋਡ ਕਰਤੀ। ਤੇ ਨਾਲ ਇੱਕ ਝੋਟੀ ਦਾ ਵੀ ਵਧੀਆ ਦੁੱਧ ਤਿਆਰ ਸੀ, ਆਪਾਂ ਇਹਦੀ ਚਵਾਈ ਦੀ ਵੀਡੀਓ ਵੀ ਅਪਲੋਡ ਨਾਲ ਕਰ ਰਹੇ ਹਾਂ। ਤੇ ਕੱਟੀ ਵੀ ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ। ਤੇ ਝੋਟੀ ਵੀ ਕਿਸੇ ਨੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਲਿਜਾ ਸਕਦੇ ਹੋ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, dalio murrah dairy farm. ਸੋ ਬਾਕੀ ਸਕਰੀਨ ਤੇ ਸਾਰਾ ਚੱਲ ਹੀ ਰਿਹਾ ਆਪਣਾ। ਦਸ ਤਰੀਕ ਨੂੰ ਦਿਨੇ ਜਿਹੜੀਆਂ ਮੱਝਾਂ ਆਈਆਂ ਸੋਨੀ ਆਪਾਂ ਵੀਡੀਓ ਇੱਕ ਦੋ ਦਿਨਾਂ ਤੱਕ ਪਾਵਾਂਗੇ, ਜੇ ਖੜੀਆਂ ਜੇ ਸੌਦਾ ਹੋ ਗਿਆ ਤਾਂ ਅੱਡ ਗੱਲ ਆ। ਤੇ ਤਾਂ ਹੀ ਆਪਾਂ ਅੱਜ ਕੱਟੀ ਦੀ ਵੀਡੀਓ ਅਪਲੋਡ ਕਰ ਸਕ ਕਰ ਰਹੇ ਹਾਂ। ਤੇ ਨਾਲ ਹੀ ਮੱਝ ਖੜੀ ਸੀ ਆਪਣੇ ਕੋਲੇ, ਪੰਜ ਛੇ ਦਿਨ ਹੋ ਗਏ ਨੂੰ ਆਈ ਨੂੰ, ਇਹ ਵੀ ਵਧੀਆ ਦੁੱਧ ਤੇ ਚੱਲ ਰਹੀ ਸੀ, ਤਾਂ ਹੀ ਆਪਾਂ ਇਹਦੀ ਵੀ ਦੁੱਧ ਚਵਾਈ ਦੀ ਵੀਡੀਓ ਪਾ ਰਹੇ ਹਾਂ। ਮੂਹਰਲੇ ਥਣਾਂ ਦਾ ਬਿਲਕੁਲ ਬਰੋਬਰ ਥਣਾਂ ਦਾ, ਸੌਰੀ ਬਿਲਕੁਲ ਬਰੋਬਰ ਦੁੱਧ ਦਾ ਮੂਹਰਲੇ ਥਣਾਂ ਦਾ, ਤੇ ਪਿਛਲੇ ਥਣਾਂ ਦਾ ਬਿਲਕੁਲ ਬਰੋਬਰ ਆ। ਸਾਈਡ ਜ਼ਰੂਰ ਥੋੜ੍ਹੀ ਤੁਹਾਨੂੰ ਜਿਵੇਂ ਸਕਰੀਨ ਤੇ ਦਿਖਦੀ ਉਨੀ ਕੁ ਸਾਈਡ ਜ਼ਰੂਰ ਰੱਖਦੀ ਆ। ਕਈ ਵਾਰ ਵੀਰ ਕੋਈ ਮਗਰੋਂ ਦੂਰੋਂ ਆਉਂਦਾ ਤਾਂ ਕਈ ਵਾਰ ਆਪਾਂ ਜਿੰਨੀ ਵੀ ਵੀਡੀਓ 'ਚ ਗੱਲ ਆ, ਜਿੰਨੀ ਵੀ ਦੱਸਦੇ ਹਾਂ, ਜਿੰਨੀ ਵੀ ਸਰੀਰ 'ਚ ਆਪਾਂ ਨੂੰ ਪਸ਼ੂ ਦੇ ਜਾਂ ਪਸ਼ੂ ਦੀ ਬੋਡੀ ਬਣਤਰ 'ਚ ਦੀਂਹਦੀ ਆਪਾਂ ਉਹ ਵੀਡੀਓ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਕਈ ਵਾਰ ਕੋਈ ਵੀਰ ਦੂਰੋਂ ਆਉਂਦਾ ਤੇ ਗਾੜੀ ਵੀ ਤੁਸੀਂ ਦੇਖ ਸਕਦੇ ਹੋ, ਦੋ ਸਵਾ ਦੋ ਢਾਈ ਕਿਲੋ ਦੇ ਲਗਭਗ ਗਾੜੀ ਹੈ ਇਹਦੀ। ਕੋਈ ਵੀ ਵੀਰ ਆਉਂਦਾ, ਆਪਾਂ ਇਹ ਨਹੀਂ ਹੈਗਾ ਵੀ ਆਪਾਂ ਵੀਡੀਓ ਦੀ ਲੇ ਵੀਡੀਓ 'ਚ ਆਪਾਂ ਇਹਦਾ ਲੇਵਾ ਸਾਫ਼ ਵੀ ਦਿਖਾ ਸਕਦੇ ਹਾਂ ਮਗਰ ਮੂਹਰੇ ਲੱਤ ਕਰਕੇ, ਪਰ ਸਾਈਡ ਦੇ ਜ਼ਰੂਰ ਵੀਹ ਪੱਚੀ ਕੁ ਪਰਸੈਂਟ ਸਾਈਡ ਅੰਦਰਲੀ ਰੱਖਦੀ ਆ। ਚਵਾਈ ਬਿਲਕੁਲ ਨਰਮ ਆ।
ਦੁੱਧ ਵੀ ਇਹਦਾ ਆਪਾਂ ਪੰਦਰਾਂ ਕਿਲੋ ਦੇ ਲਗਭਗ ਕਹਿੰਦੇ ਆਪਾਂ, ਚੌਦਾਂ ਪੰਦਰਾਂ ਕਿਲੋ ਦੇ ਲਗਭਗ ਲਗਭਗ ਇਹਦਾ ਦੁੱਧ ਆਪਾਂ ਕੰਡੇ ਵਾਲਾ ਚਵਾ ਦਾਂਗੇ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਇਹਦਾ। ਕੱਟੀ ਦਾ ਰੇਟ ਹੈਗਾ ਤੀਹ ਹਜ਼ਾਰ ਰੁਪਈਆ। ਬਿਲਕੁਲ ਜੈਡ ਬਲੈਕ ਕੱਟੀ ਆ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਪੂਰੀ ਜਾਣਕਾਰੀ ਵੀ ਆਪਾਂ ਤੁਸੀਂ ਆਪਾਂ ਤੁਸੀਂ ਫੋਨ ਕਰਕੇ ਵੀ ਲੈ ਸਕਦੇ ਹੋ, ਜਿਸ ਕਿਤੇ ਵੀਰ ਨੂੰ ਕੋਈ ਡਾਊਟ ਹੋਵੇ ਤਾਂ। ਇਹ ਜਿਹੜੀ ਬਾਲਟੀ 'ਚ ਚਵਾਈ ਕਰ ਰਹੇ, ਬਿਲਕੁਲ ਠੰਡਾ ਦੁੱਧ ਪੈ ਜਾਂਦਾ ਜੇ ਗਿਆਰਾਂ ਕਿਲੋ। ਜੇ ਝੱਗ ਝੁੱਗ ਡੱਬਿਆਂ ਨਾਲ ਦੁੱਧ ਮਿਲਣਾ ਤਾਂ ਇਹਦਾ ਸੋਲਾਂ ਸਤਾਰਾਂ ਕਿਲੋ ਵੀ ਹੋ ਜੂ। ਬਿਲਕੁਲ ਕੰਡੇ ਵਾਲਾ ਦੁੱਧ ਇਹਦਾ ਚੌਦਾਂ ਕਿਲੋ ਹੁਣ ਤਿਆਰ ਆ ਇਸ ਟਾਈਮ। ਨਿਕਲੂ ਹੋ ਸਕਦਾ ਸਾਢੇ ਚੌਦਾਂ ਪੰਦਰਾਂ ਵੀ ਨਿਕਲਿਆ ਹੋਵੇ, ਪਰ ਆਪਾਂ ਚੌਦਾਂ ਕਿਲੋ ਹੀ ਕਹਿ ਕੇ ਦੱਸ ਰਹੇ ਹਾਂ ਇਸ ਟਾਈਮ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਆ ਇਹਦਾ। ਪੂਰੀ ਠੰਡੀ ਝੋਟੀ ਆ ਇਹ। ਕੱਟੀ ਦਾ ਰੇਟ ਹੈਗਾ ਜਿਹੜੀ ਸਟਾਰਟਿੰਗ 'ਚ ਆਈ ਸੀ ਸ਼ੁਰੂ 'ਚ, ਉਹਦਾ ਤੀਹ ਹਜ਼ਾਰ ਰੁਪਈਆ। ਲੈਣ ਦੇਣ ਵਾਲਾ ਰੇਟ ਹੀ ਹੁੰਦਾ ਆਪਣਾ, ਹਜ਼ਾਰ ਦੋ ਹਜ਼ਾਰ ਰੁਪਈਆ ਆਪਾਂ ਘੱਟ ਵੱਧ ਕਰਦੇ ਹਾਂ, ਰੇਟ ਨਹੀਂ ਆਪਾਂ ਫਾਲਤੂ ਕਦੇ ਵੀ ਪਾਇਆ ਕਿਸੇ ਪਸ਼ੂ ਦਾ। ਬਿਲਕੁਲ ਬਰੋਬਰ ਥਣ ਹੈ, ਤੁਸੀਂ ਸਕਰੀਨ 'ਤੇ ਵੀ ਦੇਖ ਸਕਦੇ। ਆਪਾਂ ਪਿਛਲੇ ਦੋਨੇ ਥਣਾਂ ਦੀ ਅਲੱਗ ਚਵਾਈ ਕਰੀ ਆ, ਮੂਹਰਲੇ ਥਣਾਂ ਦੀ ਅਲੱਗ ਚਵਾਈ ਕਰੀ ਆ। ਕੋਈ ਦੁੱਧ ਨਹੀਂ ਘੱਟ ਹੈਗਾ, ਬਿਲਕੁਲ ਇੱਕੋ ਜਿਹਾ ਦੁੱਧ ਆ ਚਾਰੇ ਥਣਾਂ ਚੋਂ। ਮਗਰ ਇਹਦੇ ਕੱਟਾ ਹੈਗਾ, ਮਹੀਨੇ ਦੇ ਲਗਭਗ ਸੂਈ ਵੀ ਹੋ ਗਈ ਏ। ਤੇ ਜਿਹੜੀਆਂ ਦੂਜੀਆਂ ਪਹਿਲਾਂ ਆਪਾਂ ਦਿਖਾਈਆਂ ਨੇ, ਉਹਨੂੰ ਇੱਕ ਨੂੰ ਚੌਥਾ ਦਿਨ ਆ ਸੂਈ ਨੂੰ, ਇੱਕ ਨੂੰ ਅਜੇ ਛੇਵਾਂ ਸੱਤਵਾਂ ਦਿਨ ਹੋਊ। ਬਾਕੀ ਉਹਨਾਂ ਦੀ ਆਪਾਂ ਇੱਕ ਦੋ ਦਿਨ ਰੁਕੀਆਂ ਮੱਝਾਂ, ਜਦੋਂ ਪੂਰੀ ਡਿਟੇਲ ਦੋ ਤਿੰਨ ਦਿਨ ਚਵਾਈ ਕਰੀ ਆਪਾਂ ਫੇਰ ਦੇਵਾਂਗੇ। ਇਹ ਝੋਟੀ ਆਪਣੇ ਕੋਲ ਪਹਿਲਾਂ ਨਹੀਂ ਖੜੀ ਸੀ, ਹਫ ਪੰਜ ਛੇ ਦਿਨ ਵਾਂਗੂ ਹੋ ਗਿਆ, ਆਪਾਂ ਤਾਂ ਹੀ ਇਹਦੀ ਵੀਡੀਓ ਅਪਲੋਡ ਕਰ ਰਹੇ ਹਾਂ। ਵੀ ਜਿਸ ਕਿਸੇ ਵੀ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਸਕਰੀਨ 'ਤੇ। ਬੱਚੇ ਨੂੰ ਆਪਾਂ ਦੁੱਧ ਛੱਡਿਆ ਨਹੀਂ, ਬਿਲਕੁਲ ਖਾਲੀ ਕਰਾਂਗੇ ਜਮਾਂ। ਉਹ ਸਵੇਰ ਨੂੰ ਦੁੱਧ ਦਾ ਥੋੜ੍ਹਾ ਬਹੁਤਾ ਵੱਧ ਜਾਂਦਾ ਸ਼ਾਮ ਨਾਲੋਂ। ਕੱਟਾ ਆ, ਮਹੀਨੇ ਦੇ ਨੇੜੇ ਤੇੜੇ ਲਗਭਗ ਹੋਇਆ ਪਿਆ, ਕੱਖਾਂ ਨੂੰ ਵੀ ਮੂੰਹ ਮਾਰ ਲੈਂਦਾ ਇਹਦਾ ਬੱਚਾ। ਬਿਲਕੁਲ ਖਾਲੀ ਕਰਤੇ ਥਣ ਆਪਾਂ, ਪਿਛਲੇ ਥਣ ਵੀ ਬਿਲਕੁਲ ਖਾਲੀ ਕਰਤੇ ਤੇ ਅਗਲੇ ਥਣਾਂ 'ਚ ਵੀ ਜਿਹੜਾ ਮਾੜਾ ਮੋਟਾ ਦੁੱਧ ਪਾਇਆ ਸੀ ਆਪਾਂ ਉਹ ਵੀ ਬਿਲਕੁਲ ਖਾਲੀ ਕਰ ਰਹੇ ਹਾਂ ਥਣ।
ਬਾਲਟੀ ਵੀ ਆਪਣੀ ਗਿਆਰਾਂ ਕਿਲੋ ਦੀ ਬਾਲਟੀ ਆ, ਠੰਡਾ ਦੁੱਧ ਗਿਆਰਾਂ ਕਿਲੋ ਪੈ ਜਾਂਦਾ। ਕੰਡੇ ਵਾਲਾ ਦੁੱਧ ਤੁਹਾਨੂੰ ਹੁਣ ਵੀ ਤੁਸੀਂ ਦੇਖ ਲਓ, ਬਾਲਟੀ ਬਿਲਕੁਲ ਥੋੜ੍ਹੀ ਜਿਹੀ ਹੋਣੀ ਹੋਊ, ਪਰ ਕੰਡੇ ਵਾਲਾ ਦੁੱਧ ਸੱਤ ਕਿਲੋ ਦੁੱਧ ਦੇ ਲਗਭਗ, ਸੱਤ ਤੋਂ ਬਾਹਰ ਬਾਹਰ ਦੁੱਧ ਹੋਊ। ਚਾਰੇ ਥਣ ਬਿਲਕੁਲ ਖਾਲੀ ਕਰਤੇ ਆਪਾਂ, ਬੱਚੇ ਨੂੰ ਨਹੀਂ ਛੱਡਿਆ ਆਪਾਂ ਬਿਲਕੁਲ ਵੀ। ਚਲੋ ਸਵੇਰੇ ਵੱਧ ਛੱਡ ਦਾਂਗੇ, ਹੁਣ ਬੱਚਾ ਕੱਖ ਕੁੱਖ ਖਾ ਲੈਂਦਾ ਵਧੀਆ। ਝੱਗ ਵੀ ਤੁਸੀਂ ਦੇਖ ਰਹੇ ਹੋ ਬਾਲਟੀ ਦੇ ਕਿੱਥੋਂ ਤੱਕ ਲੱਗ ਗਈ। ਬਾਲਟੀ ਆਪਾਂ ਪਹਿਲਾਂ ਵਜਨ ਧਰ ਕੇ ਕੰਡੇ ਦੇ ਵਜਨ ਕੱਢਤਾ ਸੀ ਇਹਦਾ, ਬਾਲਟੀ ਦਾ। ਜ਼ੀਰੋ ਤੁਹਾਨੂੰ ਦਿਖ ਰਹੀ ਹੈ ਸਕਰੀਨ ਤੇ। ਨੌ ਛੇ ਕਿਲੋ ਨੌ ਸੌ ਤੀਹ ਗ੍ਰਾਮ ਦੁੱਧ ਹੋ ਗਿਆ। ਸੱਤ ਕਿਲੋ ਦੇ ਵਿੱਚੋਂ ਸੱਤਰ ਗ੍ਰਾਮ ਦੁੱਧ ਘੱਟ ਗਿਆ। ਇਹ ਵੀ ਹੁਣ ਥੋੜ੍ਹੀ ਜਿਹੀ ਠੰਡ ਹੋ ਗਈ, ਠੰਡ ਕਰਕੇ ਪਸ਼ੂ ਥੋੜ੍ਹਾ ਜਿਹਾ ਦੁੱਧ ਦਾ ਫਰਕ ਪਾਉਂਦਾ, ਪਾਣੀ ਪੂਣੀ ਘੱਟ ਪੀਂਦਾ। ਅਤੇ ਬਿਲ ਚੋਣ ਵੀ ਆਉਂਗੇ ਤੁਸੀਂ, ਪੰਦਰਾਂ ਕਿਲੋ ਦੇ ਲਗਭਗ ਦੁੱਧ ਇਹਦਾ ਨਿਕਲੂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।